ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਹੱਥ ਬੰਨ੍ਹ ਕੇ ਸਤਿ ਸ੍ਰੀ ਅਕਾਲ ਆ ਜੀ। ਉਮੀਦ ਕਰਦੇ ਮਹਾਰਾਜ ਦਾ ਵੱਲੋਂ ਸਾਰੇ ਭੈਣ ਭਰਾ ਤੰਦਰੁਸਤ ਹੋਵੋਗੇ, ਚੜ੍ਹਦੀਆਂ ਕਲਾਂ 'ਚ ਹੋਵੋਗੇ। ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਬਾਈ ਜੀ ਗੱਲ ਇਉਂ ਆ, ਆਹ ਨਾ ਮੋਬਾਇਲ ਦੇਖਦੇ ਆ, ਐਵੇਂ ਫੇਕ ਵੀਡੀਓ ਪਾਈ ਜਾਂਦੇ ਆ ਵੀ ਸਾਨੂੰ ਪੁਰਾਣੀ ਕਰੰਸੀ ਦਿਓ, ਸਾਨੂੰ ਪੁਰਾਣੇ ਸਿੱਕੇ ਦਿਓ, ਤੁਹਾਡਾ ਪੰਜ ਲੱਖ 'ਚ ਵਿਕੂਗਾ, ਤੁਹਾਡਾ ਦਸ ਲੱਖ 'ਚ ਵਿਕੂਗਾ। ਉਹ ਫੇਕ ਵੀਡੀਓ ਪਾਈ ਜਾਂਦੇ ਆ। ਤੇ ਸਾਡੇ ਕੋਲੇ ਬਾਈ ਜੀ ਪੁਰਾਣੀ ਕਰੰਸੀ ਬਹੁਤ ਪਈ ਆ, ਵਾਧੂ ਪਏ ਆ ਪੁਰਾਣੇ, ਦੋਵਾਂ ਦੇ, ਪੰਜਾਂ ਦੇ, ਦਸਾਂ ਦੇ, ਸੌ ਦੇ, ਪੰਜ ਸੌ ਦੇ। ਤੇ ਮੈਂ ਅੱਜ ਮੁੰਡੇ ਨੂੰ ਕਿਹਾ, ਮੈਂ ਕਿਹਾ ਚੱਲ ਯਾਰ ਆਪਾਂ ਵੀਡੀਓ ਬਣਾ ਕੇ ਪਾਉਣੇ ਆ ਵੀ ਸਾਨੂੰ ਦਿਓ ਪੈਸੇ ਜਿਹੜੇ ਦਿੰਨੇ ਆ। ਉਹ ਐਵੇਂ ਫੇਕ ਵੀਡੀਓ ਪਤਾ ਨਹੀਂ ਕਾਹਤੋਂ ਪਾਈ ਜਾਂਦੇ ਆ। ਅੱਗੋਂ ਕਹਿ ਦਿੰਦੇ ਆ ਸਾਨੂੰ ਅਸੀਂ ਤੁਹਾਤੋਂ ਖਰੀਦਦੇ ਆ ਤੇ ਤੁਸੀਂ ਖਾਤੇ ਨੰਬਰ 'ਚ ਪੈਸੇ ਪਾਓ ਦੋ ਹਜ਼ਾਰ, ਚਾਰ ਹਜ਼ਾਰ। ਉਹ ਆਪਾਂ ਤੋਂ ਖਾਤਿਆਂ 'ਚ ਪੈਸੇ ਪਵਾਈ ਜਾਂਦੇ ਆ। ਤੇ ਇਹ ਇਹ ਕੰਮ 'ਚ ਨਾ ਪਵੋ, ਖਾਤਿਆਂ ਖੂਤਿਆਂ 'ਚ ਖੁਸ਼ੀ ਪੈਸੇ ਪਾਵੋ, ਨਾ ਕੋਈ ਲੈਂਦਾ ਇਹਨੂੰ। ਦੋਵਾਂ ਰੁਪਈਆਂ ਦਾ ਕਿਹੜਾ ਪੰਜ ਦਸ ਲੱਖ ਦੇ ਦੂਗਾ? ਇਸ ਕਰਕੇ ਅਸੀਂ ਵੀਡੀਓ ਇਹ ਟੌਪਿਕ ਤੇ ਬਣਾਈ ਆ ਵੀ ਸਾਡੇ ਕੋਲੇ ਪਈ ਆ, ਲੈ ਸਾਨੂੰ ਦੇ ਦਿਓ ਜਿਹਨੇ ਦੇ ਕੇ ਜਾਣੇ ਆ ਪੈਸੇ। ਤੇ ਉਹ ਪਤਾ ਕੀ ਕਹਿੰਦੇ ਆ ਵੀ ਖਾਤੇ 'ਚ ਪੈਸੇ ਪਾਓ, ਖਾਤੇ 'ਚ ਪੈਸੇ ਪਾਓ। ਖਾਣ ਦਾ ਮਸਲਾ ਸਾਰਾ, ਕਿਤੋਂ ਦੋ ਹਜ਼ਾਰ ਪਵਾ ਲਿਆ, ਕਿਤੋਂ ਚਾਰ ਪਵਾ ਲਿਆ, ਕਿਤੋਂ ਦਸ ਪਵਾ ਲਿਆ, ਵੀ ਬਾਅਦ 'ਚ ਤੁਹਾਨੂੰ ਦੋ ਕਰੋੜ ਦੇ ਕੇ ਜਾਂਦੇ ਆ। ਉਹ ਸਭ ਗਲਤ ਗੱਲਾਂ। ਇਸ ਕਰਕੇ ਵੀਡੀਓ ਬਣਾਈ ਆ, ਤੁਹਾਨੂੰ ਦਿਖਾਉਣੇ ਆ ਹੁਣ। ਆਹ ਦਿਖਾ ਦੇ, ਐਂ ਵੇਖ, ਉੱਚਾ ਉਸ ਹਿਸਾਬ ਨਾਲ ਰੱਖ ਜਿਹੜਾ ਕੱਲੀ ਕੱਲੀ ਲਾਈਨ ਦੀ ਫੋਟੋ ਸਾਫ਼ ਆਵੇ, ਕਲੀਅਰ। ਉਹ ਤੋਂ ਬਾਅਦ ਚ ਸਿੱਕਿਆਂ ਤੇ ਲਈ, ਇਹ ਤੋਂ ਬਾਅਦ ਚ ਕਾਪੀ ਤੇ ਲਈ, ਕਿ ਰਾਹ ਲੈ ਜਾ ਇੱਧਰ। ਇੱਥੇ ਲਿਆ ਆ ਬਾਈ ਜੀ, ਇੱਕ ਇੱਕ ਰੁਪਈਏ ਦੀ ਕਾਪੀ ਬੰਦ ਪਈ ਐ। ਲੈ ਸੌ ਰੁਪਈਆ ਐਨ ਬਿਲਕੁਲ ਪੈਕ ਕਰਿਆ ਪਿਆ ਏ, ਇੱਕ ਇੱਕ ਰੁਪਈਆ ਬਿਲਕੁਲ ਨਵੇਂ ਨੋਟ ਆ ਤੇ ਬਹੁਤ ਪੁਰਾਣੇ ਪਏ ਆ ਸਾਡੇ ਘਰੇ ਇਹ। ਲੈ ਦੇ ਦੇਵੇ ਸਾਨੂੰ ਕੋਈ ਇਹਦਾ ਤਿੰਨ ਕਰੋੜ ਦੇ ਦੇਵੇ, ਅਸੀਂ ਦੇਣ ਨੂੰ ਤਿਆਰ ਆ। ਲੈ ਸੌ ਰੁਪਈਆ ਇਹ, ਇੱਕ ਇੱਕ ਰੁਪਈਏ ਦੀ ਕਾਪੀ ਬੰਦ ਹੀ ਆ ਜਮਾਂ ਬਈ, ਕਚਵਾਈ ਵੀ ਆ ਪੁਰਾਣੀ ਕਿਤੇ ਚਿਰ ਦੀ, ਬਜ਼ੁਰਗਾਂ ਤੋਂ ਲੈ ਕੇ ਉਵੇਂ ਹੀ ਪਈ ਆ ਤੇ ਉਵੇਂ ਮੇਰੀ ਸਾਂਭੀ ਪਈ ਆ। ਲੈ ਪੈਕਿੰਗ ਕਰਕੇ, ਲੈ ਮੈਨੂੰ ਦੇ ਦੇਵੇ ਕੋਈ ਇਹਦਾ ਤਿੰਨ ਚਾਰ ਕਰੋੜ ਰੁਪਈਆ ਤੇ ਮੈਂ ਦੇਣ ਨੂੰ ਤਿਆਰ ਆ, ਦੇ ਦੂੰਗਾ ਮੈਂ, ਖਰੀਦ ਲਵੇ ਜਿਹਨੇ ਖਰੀਦਣੀ ਆ। ਐਵੇਂ ਫੇਕ ਗੱਲਾਂ ਕਰਨ ਦਾ ਕੀ ਫਾਇਦਾ? ਜੇ ਵਿਕਦੀ ਆ, ਵਾਕਈ ਵਿਕਦੀ ਆ, ਵੀ ਸਾਨੂੰ ਤਾਂ ਪਤਾ ਨਹੀਂ, ਅਸੀਂ ਦੇਣ ਨੂੰ ਤਿਆਰ ਆ, ਦੇ ਦਿਆਂਗੇ, ਲੈ ਲੈਣ ਆ, ਸਾਰੇ ਦੇ ਦਿਆਂਗੇ ਅਸੀਂ। ਸਿੱਕੇ ਵੀ ਬਹੁਤ ਪਏ ਆ।
ਆ ਇੰਨੀ ਕਰੰਸੀ ਪਈ ਆ ਤੇ ਉਹ ਫੇਕ ਵੀਡੀਓ ਪਾਈ ਜਾਂਦੇ ਆ। ਜੇ ਵਾਕਈ ਸੱਚ ਆ ਤੇ ਆ ਸਾਨੂੰ ਆ ਕੇ ਮਿਲਣ, ਸੰਪਰਕ ਕਰਨ, ਸਾਨੂੰ ਦੇ ਰੁਪਈਏ ਤੇ ਲੈ ਸਾਥੋਂ ਲੈ ਲੈਣਾ, ਅਸੀਂ ਵੇਚ ਦੇਣ ਨੂੰ ਤਿਆਰ ਆ, ਕਰੰਸੀ ਦੇ ਦਾਂਗੇ ਅਸੀਂ। ਉਹ ਫੋਨ ਕਰਦੇ ਆ, ਸਾਡੇ ਖਾਤੇ 'ਚ ਪੰਜ ਹਜ਼ਾਰ ਰੁਪਈਆ ਪਾ ਦਿਓ, ਸਾਡੇ ਖਾਤੇ 'ਚ ਦਸ ਹਜ਼ਾਰ ਪਾ ਦਿਓ। ਇਹਨਾਂ ਠੱਗਾਂ ਤੋਂ ਬਚੋ। ਤੇ ਜੇ ਵਾਕਈ ਸਹੀ ਗੱਲ ਆ ਤੇ ਆ ਤੁਹਾਡੇ ਸਾਹਮਣੇ ਪ੍ਰੂਫ ਦਿਖਾਤਾ, ਆ ਜਾਣ ਸਾਡੇ ਕੋਲੇ ਫੋਨ ਕਰਕੇ, ਨੰਬਰ ਦੇ ਦਿਆਂਗੇ ਅਸੀਂ, ਨੰਬਰ ਦੇ ਦਿਆਂਗੇ ਤੇ ਆ ਜਾਣ, ਸਾਨੂੰ ਰੁਪਈਏ ਦੇ ਜਾਣ, ਜਿਹੜਾ ਦੇਣਾ ਦਸ ਵੀਹ ਕਰੋੜ ਦੇ ਜਾਣ ਤੇ ਆ ਲੈ ਜਾਣ ਸਾਥੋਂ। ਬਚੋ ਇਹਨਾਂ ਤੋਂ। ਤੇ ਜੇ ਵਾਕਈ ਸੱਚ ਹੈ ਤਾਂ ਫਿਰ ਆਉਣ ਸਾਡੇ ਕੋਲੇ, ਆ ਕੇ ਸਾਨੂੰ ਦੇਣ, ਪ੍ਰੂਫ ਕਰਨ ਵੀ ਹਾਂ ਅਸੀਂ ਵਾਕਈ ਪੁਰਾਣੀ ਕਰੰਸੀ ਖਰੀਦਦੇ ਹਾਂ। ਐਂ ਗੱਲਾਂ ਫੋਨ ਤੇ ਕਰਨ ਦਾ ਕੀ ਫਾਇਦਾ? ਆਹ ਨਾਲੇ ਦਿਖਾਤਾ ਸਾਰਾ ਕੁਝ ਵੀ ਇੰਨੇ ਚਿਰ ਦੀ ਆ, ਇੰਨੀ ਪੁਰਾਣੀ ਪਈ ਆ। ਆ ਕਾਪੀ ਜਮਾ ਤੁਹਾਨੂੰ ਦੱਸਿਆ ਵੀ ਜਮਾ ਬੰਦ ਕਾਪੀ ਪਈ ਆ, ਇੱਕ ਇੱਕ ਰੁਪਈਏ ਦੀ, ਸੌ ਰੁਪਈਆ। ਇੱਕ ਨਿਸ਼ਾਨੀ ਰੱਖੀ ਆ ਬਜ਼ੁਰਗਾਂ ਦੀ, ਉਵੇਂ ਹੀ ਪਈ ਆ ਬੰਦ ਜਮਾ। ਤੇ ਉੱਤੇ ਮੇਰਾ ਪੇਪਰ ਚੜਾਇਆ ਹੋਇਆ ਵੀ ਪਾਟ ਪੂਟ ਨਾ ਜਾਵੇ, ਖਿੰਡ ਨਾ ਜਾਵੇ। ਚਲੋ ਠੀਕ ਆ ਜੀ, ਇਸ ਕਰਕੇ ਵੀਡੀਓ ਬਣਾਈ ਆ ਅਸੀਂ ਤਾਂ ਵੀ ਬਚੋ, ਐਵੇਂ ਠੱਗੀਆਂ ਮਾਰੀ ਜਾਂਦੇ ਆ, ਗੱਲਾਂ ਬਾਤਾਂ ਕਰੀ ਜਾਂਦੇ ਆ ਫੋਨਾਂ ਤੇ, ਮੈਂ ਫਲਾਨਾ, ਮੈਂ ਢਮਕਾਨਾ ਏ, ਸਾਡੇ ਕੋਲੇ ਪੁਰਾਣੀ ਕਰੰਸੀ ਲੈ ਕੇ ਆਓ, ਸਿੱਕੇ ਲੈ ਕੇ ਆਓ, ਦੋ ਰੁਪਈਏ ਲਿਆਓ, ਪੰਜ ਰੁਪਈਏ ਟਰੈਕਟਰ ਵਾਲੇ ਲੈ ਕੇ ਆਓ। ਆ ਸਾਰੇ ਪਏ ਆ, ਸਿੱਕੇ ਵੀ ਬਥੇਰੇ ਪਏ ਆ, ਸਿੱਕੇ ਅੱਡ ਪਏ ਆ ਵੀ ਇੱਧਰ, ਇਹ ਤੇ ਸਿੱਕੇ ਪਏ ਲੈ, ਮੇਰੇ ਸਿੱਕੇ ਪਏ ਆ, ਆ ਭਰਿਆ ਪਿਆ। ਤੇ ਐਵੇਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂਗਾ। ਤਾਂ ਕਰਕੇ ਵੀਰੇ ਮੈਂ ਠੱਗੇ ਨਾ ਜਾਇਓ ਇਹਨਾਂ ਤੋਂ। ਤੇ ਤਾਂ ਮੈਂ ਤਾਂ ਕਿਹਾ ਸੀ, ਆ ਵੀਡੀਓ ਪਾਈ ਆ, ਜੇ ਵਾਕਈ ਸੱਚ ਆ ਤੇ ਸਾਨੂੰ ਆਣ ਕੇ ਮਿਲਣ, ਦੇਣ ਰੁਪਈਏ ਸਾਨੂੰ ਉਹ, ਫਿਰ ਸਾਨੂੰ ਵੀ ਪਤਾ ਲੱਗੇ ਵੀ ਵਾਕਈ ਸਹੀ ਗੱਲ ਆ ਯਾਰ। ਇਹ ਤਾਂ ਇਹਦਾ ਵੀਡੀਓ ਹੀ ਬਹੁਤ ਚੱਲੀ ਜਾਂਦੀਆਂ ਫੋਨ ਤੇ ਵੀ ਸਾਡੇ ਕੋਲੇ ਪੁਰਾਣੀ ਕਰੰਸੀ ਲੈ ਕੇ ਆਓ ਤੇ ਪੰਜ ਲੱਖ ਲੈ ਜਾਓ, ਦਸ ਲੱਖ ਲੈ ਜਾਓ ਇੱਕ ਨੋਟ ਦਾ। ਲੈ ਸਾਨੂੰ ਦੇਣ, ਸਾਡੇ ਨਾਲ ਕਰਨ ਸੇਲ, ਅਸੀਂ ਸੇਲ ਕਰਨ ਨੂੰ ਆ ਤਿਆਰ ਆ। ਠੀਕ ਆ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਭੈਣ ਭਰਾਵਾਂ ਨੂੰ। Okay bye, next.